ਗੁਰਦਾਸਪੁਰ ਦੇ ਕਸਬਾ ਧਾਰੀਵਾਲ ਦੇ ਵਿੱਚ ਅਵਾਰਾ ਕੁੱਤਿਆਂ ਦੇ ਕਾਰਨ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਤਾਂ ਤਾਜ਼ਾ ਮਾਮਲਾ ਧਾਰੀਵਾਲ ਦੇ ਗਾਂਧੀ ਗਰਾਊਂਡ ਤੋਂ ਸਾਹਮਣੇ ਆਇਆ, ਜਿੱਥੇ ਗਾਂਧੀ ਗਰਾਊਂਡ ਦੇ ਵਿੱਚ ਇੱਕ ਸਰਕਾਰੀ ਸਕੂਲ ਵੀ ਹੈ, ਨਾਲ ਹੀ ਮੰਦਿਰ ਹੈ। ਜਦ ਲੋਕ ਮੰਦਿਰ ਨਤਮਸਤਕ ਹੋਣ ਜਾਂਦੇ ਨੇ ਜਾਂ ਬੱਚੇ ਸਕੂਲ ਜਾਂਦੇ ਨੇ ਤਾਂ ਕੁੱਤਿਆਂ ਦੇ ਵੱਲੋਂ ਇਹਨਾਂ ਤੇ ਹਮਲਾ ਕਰਕੇ ਜ਼ਖਮੀ ਕਰ ਦਿੱਤਾ ਜਾਂਦਾ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਸਮਾਜ ਸੇਵੀ ਮੁਖਵੰਤ ਸਿੰਘ, ਜੋ ਕਿ ਰੋਜ਼ਾਨਾ ਦੀ ਤਰ੍ਹਾਂ ਗਾਂਧੀ ਗਰਾਊਂਡ ਦੇ ਵਿੱਚ ਸੈਰ ਕਰ ਰਿਹਾ ਸੀ, ਤਾਂ ਆਵਾਰਾ ਕੁੱਤਿਆਂ ਦੇ ਝੁੰਡ ਦੇ ਵੱਲੋਂ ਉਸ ਤੇ ਹਮਲਾ ਕਰ ਦਿੱਤਾ ਗਿਆ, ਉਸ ਨੂੰ ਜ਼ਖਮੀ ਕੀਤਾ ਗਿਆ। ਦੱਸ ਦਈਏ ਕਿ ਜਦ ਉਸ ਦੇ ਵੱਲੋਂ ਰੌਲਾ ਪਾਇਆ ਗਿਆ ਤਾਂ ਰਾਹਗੀਰਾਂ ਦੇ ਵੱਲੋਂ ਬੜੀ ਮੁਸ਼ਕਲ ਦੇ ਨਾਲ ਉਸ ਨੂੰ ਬਚਾਇਆ ਗਿਆ। ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਸਾਬਕਾ ਨਗਰ ਕੌਂਸਲ ਪ੍ਰਧਾਨ ਸਤੀਸ਼ ਸ਼ਰਮਾ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਧਾਰੀਵਾਲ ਦੀ ਗਾਂਧੀ ਗਰਾਊਂਡ ਦੇ ਵਿੱਚ ਅਵਾਰਾ ਕੁੱਤਿਆਂ ਦੀ ਦਹਿਸ਼ਤ ਹੈ, ਇਹਨਾਂ ਦਾ ਸ਼ਿਕਾਰ ਮੁਹੱਲੇ ਦੇ ਕਈ ਲੋਕ ਬਣ ਚੁੱਕੇ ਨੇ, ਸਕੂਲ ਦੇ ਵਿੱਚ ਪੜ੍ਹਦੇ ਬੱਚੇ ਤੇ ਸਕੂਲ ਸਟਾਫ ਨੂੰ ਵੀ ਆਪਣਾ ਨਿਸ਼ਾਨਾ ਬਣਾ ਚੁੱਕੇ ਨੇ। ਪਰ ਦੁੱਖ ਦੀ ਗੱਲ ਹੈ ਕਿ ਨਗਰ ਕੌਂਸਲ ਧਾਰੀਵਾਲ ਦੇ ਅਧਿਕਾਰੀਆਂ ਨੂੰ ਕਈ ਵਾਰ ਲਿਖਤੀ ਰੂਪ ਦੇ ਵਿੱਚ ਸ਼ਿਕਾਇਤ ਦਿੱਤੀ ਗਈ ਹੈ, ਪਰ ਕੋਈ ਕਾਰਵਾਈ ਨਹੀਂ ਹੋਈ। ਸ਼ਹਿਰ ਵਾਸੀਆਂ ਨੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਅਪੀਲ ਕੀਤੀ ਹੈ ਕਿ ਅਵਾਰਾ ਕੁੱਤਿਆਂ ਨੂੰ ਫੜ ਕੇ ਕਿਸੇ ਢੁਕਵੀਂ ਜਗ੍ਹਾ ਤੇ ਭੇਜਿਆ ਜਾਵੇ।
ਮੈਂ ਮੁਖਵੰਤ ਸਿੰਘ ਨਾਗੀ, ਧਾਰੀਵਾਲ ਗਾਂਧੀ ਗਰਾਊਂਡ ਦੇ ਨਜ਼ਦੀਕ ਹੀ ਰਹਿੰਦੇ ਆ। ਤੇ ਅਸੀਂ ਜਿਹੜੇ ਹੈਗੇ ਆ, ਮਤਲਬ ਸੀਨੀਅਰ ਸਿਟੀਜ਼ਨ, ਅਸੀਂ ਚਾਰ ਪੰਜ ਜਣੇ ਇੱਥੇ ਗਾਂਧੀ ਗਰਾਊਂਡ 'ਚ ਰੋਜ਼ ਸੈਰ ਕਰਨ ਆਉਂਦੇ ਆ। ਤੇ ਇੱਥੇ ਸੈਰ ਕਰਨ ਦੇ ਤੇ ਕੁੱਤਿਆਂ ਦੀ ਇੰਨੀ ਦਹਿਸ਼ਤ ਪਈ ਹੋਈ ਆ ਵੀ 20-25 ਕੁੱਤੇ ਇੱਥੇ ਪਏ ਫਿਰਦੇ ਨੇ, ਸਾਰੇ ਮੁਹੱਲੇ ਦੇ ਆਣ ਕੇ ਇੱਥੇ ਫਿਰਦੇ ਨੇ, ਕੁੱਤੇ ਫਿਰਦੇ ਨੇ। ਇੱਕ ਕੁੱਤੀ ਆ, ਦੋ ਤਿੰਨ, 10-12 ਕੁੱਤੇ ਨੇ ਤੇ ਚਾਰ ਪੰਜ ਕੁੱਤੀਆਂ ਨੇ। ਇੱਕ ਕੁੱਤੀ ਸੂਈ ਹੋਈ ਆ, ਉਹ ਸਾਰਿਆਂ ਨੂੰ ਵੱਢਦੀ ਆ। ਆਹ ਮੈਂ ਜਿੱਥੇ ਖੜਾ ਵਾਂ ਇਸ ਵੇਲੇ ਆ ਸਕੂਲ ਵਾ ਜੀ, ਗੌਰਮੈਂਟ ਦਾ ਸੀਨੀਅਰ ਸੈਕੰਡਰੀ ਸਕੂਲ ਹੈਗਾ ਵਾ ਇੱਥੇ ਜਿੱਥੇ ਮੈਂ ਖੜਾ ਵਾਂ। ਇਹਨਾਂ ਦੇ ਬੱਚਿਆਂ ਨੂੰ ਵੀ ਕੱਲ੍ਹ ਹੀ ਅਜੇ ਇੱਕ ਬੱਚੇ ਨੂੰ ਵੱਢ ਕੇ ਤੇ ਲੱਤ ਨੂੰ ਵੱਢ ਕੇ ਉਹਦੀ ਬੋਟੀ ਕੱਢ ਕੇ ਲੈ ਗਈ ਆ ਕੁੱਤੀ ਜਿਹੜੀ ਉਹ ਵਾ। ਤੇ ਕੋਈ ਵੀ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ। ਸਕੂਲ ਵਾਲੇ ਸਟਾਫ ਨੇ ਵੀ, ਪ੍ਰਿੰਸੀਪਲ ਹੋਣਾਂ ਨੇ ਵੀ ਇਸ ਬਾਰੇ ਕੰਪਲੇਂਟਾਂ ਕੀਤੀਆਂ ਨੇ ਤੇ ਕੋਈ ਇਸ ਬਾਰੇ ਕੋਈ ਨਹੀਂ ਸੁਣਦਾ ਪਿਆ। ਅੱਜ ਮੈਂ ਵੀ ਸਵੇਰੇ ਜਾਣ ਡਿਆ ਹੋਇਆ ਤੇ ਮੈਂ ਆਰਾਮ ਨਾਲ ਸੈਰ ਕਰਨ ਡਿਆ ਹਾਂ ਤੇ ਮੈਨੂੰ ਮਗਰੋਂ ਆਣ ਕੇ ਲੱਤ ਤੇ ਪੈ ਕੇ ਤੇ ਵੱਢ ਕੇ ਉਹ ਨਾਲ ਹੀ ਚਿਲਕ ਲਾਹ ਕੇ ਤੇ ਲੈ ਗਈ ਆ। ਤੇ ਅਸੀਂ ਸਾਰੇ ਸ਼ਹਿਰ ਨਿਵਾਸੀ ਇੱਥੇ ਖਲੋਤੇ ਹਾਂ ਜਿਹੜੇ ਆ, ਪ੍ਰਸ਼ਾਸਨ ਅੱਗੇ ਅਪੀਲ ਕਰਨੇ ਆ, ਕਮੇਟੀ ਘਰ ਅੱਗੇ ਵੀ, ਡੀਸੀ ਸਾਹਿਬ ਅੱਗੇ ਵੀ, ਵੀ ਇਹਨਾਂ ਦੇ ਜ਼ਰੂਰ ਇਲਾਜ ਕੀਤਾ ਜਾਵੇ, ਕਿਉਂਕਿ ਇਹ ਬੱਚਿਆਂ ਦਾ ਸਕੂਲ ਹੈ, ਇੱਥੇ ਸਟਾਫ ਨੂੰ ਵੀ ਪੈਂਦੇ ਨੇ, ਸਟਾਫ ਨੂੰ ਵੀ ਦੋ ਤਿੰਨ ਵਾਰੀ ਵੱਢਿਆ ਜੇ ਤੇ ਬੱਚਿਆਂ ਨੂੰ ਵੀ ਤਿੰਨ ਚਾਰ ਵਾਰੀ ਵੱਢ ਕੇ, ਤੇ ਕੱਲ੍ਹ ਵੀ ਇੱਕ ਵੱਢਿਆ ਤੇ ਬੋਟੀ ਵੱਢੀ ਹੈ ਬੱਚੇ ਦੀ, ਤੇ ਉਹ ਵੀ ਜਿਹੜਾ ਵਿਚਾਰਾ ਅਜੇ ਹਸਪਤਾਲ ਪਿਆ ਜੇ, ਗਰੀਬ ਬੱਚਾ ਜੇ, ਨਾ ਉਹਦੇ ਕੋਲ ਇਲਾਜ ਜੋਗੇ ਪੈਸੇ ਜੇ ਤੇ ਨਾ ਕੋਈ ਇਲਾਜ ਜੇ।
ਤੇ ਕੁੱਤੇ ਅਵਾਰਾ ਨੇ ਕਿ ਜਾਂ?
ਇਹ ਅਵਾਰਾ ਕੁੱਤੇ ਨੇ ਜੀ ਸਾਰੇ।
ਕਿੰਨੇ ਕੁੱਤੇ ਸੀ?
ਇਹ ਮੇਰੇ ਖਿਆਲ 15-20 ਕੁੱਤੇ ਨੇ ਜੀ ਇੱਥੇ ਪਏ ਫਿਰਦੇ ਨੇ ਜੀ ਗਾਂਧੀ ਗਰਾਊਂਡ 'ਚ।
ਝੁੰਡ ਬਣਾ ਕੇ ਪੈ
ਝੁੰਡ ਬਣਾ ਕੇ ਪੈ ਜਾਂਦੇ ਨੇ ਜੀ ਵਿੱਚ। ਮੈਂ ਸੈਰ ਕਰਨ ਡਿਆ ਤੇ ਮੈਨੂੰ ਮੇਰੇ ਨਾਲ ਕੇਵਲ ਸ਼ਰਮਾ ਜੀ ਸੀਗੇ, ਨਾਲ ਬੈਠੇ ਸੀ ਗਰਾਊਂਡ ਦੇ ਉੱਤੇ। ਫਿਰ ਉਹਨਾਂ ਨੇ ਆਣ ਕੇ ਸੋਟੀ ਉਹਨਾਂ ਦੇ ਹੱਥ 'ਚ ਸੀ ਤੇ ਉਹਨਾਂ ਨੇ ਮੈਨੂੰ ਉੱਥੋਂ ਆਣ ਕੇ ਤੇ ਛਡਾਇਆ ਤੇ ਮੈਨੂੰ ਤੇ ਫੜ ਕੇ ਉਹਨਾਂ ਨੇ ਢਾਹ ਲਿਆ ਸੀ, ਲੰਮੇ ਪਾ ਲਿਆ ਸੀ ਜੀ ਕੁੱਤੇ ਨੇ ਜੀ ਇਹਨਾਂ।
ਕਾਫੀ ਜ਼ਖਮ?
ਹਾਂਜੀ, ਮੇਰੇ ਅਜੇ ਤੱਕ ਮੇਰੇ ਕੋਲ ਤੁਰਿਆ ਨਹੀਂ ਜਾਣ ਡਿਆ, ਲੱਤਾਂ ਮੇਰੇ ਕੋਹਨੀ ਤੇ ਸੱਟ ਲੱਗੀ ਆ, ਮਗਰ ਪਿੱਠ ਤੇ ਸੱਟ ਲੱਗੀ ਆ ਜੀ, ਤੇ ਤੁਰਿਆ ਨਹੀਂ ਜਾਣ ਡਿਆ ਅਜੇ ਤੱਕ।
ਮੈਂ ਸਤੀਸ਼ ਸ਼ਰਮਾ, ਸਾਬਕਾ ਪ੍ਰਧਾਨ ਨਗਰਪਾਲਿਕਾ ਧਾਰੀਵਾਲ, ਗਲੀ ਗਾਂਧੀ ਗਰਾਊਂਡ ਦਾ ਰਹਿਣ ਵਾਲਾ ਵਾਂ ਤੇ ਇੱਥੇ ਬੜੇ 15-16 ਜਿਹੜੇ ਆ ਡੌਗਸ ਆ, ਜਿਹੜੇ ਬੱਚਿਆਂ ਨੂੰ ਔਰ ਜਿੰਨੇ ਵੀ ਸੀਨੀਅਰ ਸਿਟੀਜ਼ਨ ਜਾਂ ਮੁਹੱਲੇ ਵਾਲਿਆਂ ਨੂੰ ਬਹੁਤ ਬਾਈਟ ਕਰਦੇ ਆ ਤੇ ਇੱਥੇ 15-16 ਬੱਚਿਆਂ ਨੂੰ ਵੀ ਤੇ ਇੱਥੇ ਸਕੂਲ ਦੇ ਨੂੰ 4-5 ਦਿਨ ਦੇ ਵਿੱਚ ਕੱਟ ਦਿੱਤਾ। ਅੱਜ ਸਰਦਾਰ ਮੁਖਵੰਤ ਸਿੰਘ ਨਾਗੀ ਜੀ ਲੰਘਣ ਡੇ ਸੀ ਤੇ ਇਹਨਾਂ ਨੂੰ ਵੀ ਇਸ ਕੁੱਤੇ ਨੇ ਕੱਟਿਆ, ਜਦ ਕਿ ਆਪਾਂ ਇਸ ਦੀ ਬੜੀ ਅੱਗੇ ਵੀ ਗੁਹਾਰ ਲਾਉਂਦੇ ਰਹੇ ਹਾਂ ਤੇ ਕਿਸੇ ਨੇ ਵੀ ਅੱਜ ਤੱਕ ਇਹਦਾ ਹੱਲ ਨਹੀਂ ਕੀਤਾ। ਆਪਾਂ ਪ੍ਰਸ਼ਾਸਨ ਅੱਗੇ ਫਿਰ ਗੁਹਾਰ ਨਾਲ ਕਹਿੰਦੇ ਹਾਂ ਕਿ ਇਹਨਾਂ ਦਾ ਹੱਲ ਕੀਤਾ ਜਾਵੇ ਤੇ ਸਕੂਲ ਦੇ ਬੱਚਿਆਂ ਨੂੰ ਸੇਫਲੀ ਬਚਾਇਆ ਜਾਵੇ, ਕਿਉਂਕਿ ਬੱਚਿਆਂ ਦੇ ਆਉਣ ਜਾਣ ਦਾ ਰਸਤਾ ਹੀ ਇਹ ਆ, ਜਿਹਦੇ ਕਰਕੇ ਬੱਚਿਆਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਆ। ਧੰਨਵਾਦ। ਜਿਹੜੇ ਜਿਹੜੇ ਲੋਕ ਸਵੇਰੇ ਮੰਦਿਰ ਜਾਂਦੇ ਆ, ਉਹ ਵੀ ਦਹਿਸ਼ਤ ਦੇ ਵਿੱਚ ਜਾਂਦੇ ਆ, ਗਰਾਊਂਡ ਦੇ ਵਿੱਚੋਂ ਲੰਘੇ, ਇੱਕ ਸਾਰਾ ਰਸਤਾ ਤੇ ਗਰਾਊਂਡ ਦੇ ਵਿੱਚੋਂ ਦੀ ਆ, ਲੇਕਿਨ ਜਿਹੜੇ ਲੋਕ ਆਉਂਦੇ ਆ ਉੱਤੋਂ ਦੀ ਗਲੀ ਥਾਣੀ ਹੋ ਕੇ ਵੱਲ ਕੱਟ ਕੇ ਆਉਂਦੇ ਆ। ਉਹ ਵੀ ਸਾਨੂੰ ਉਹੋ ਹੀ ਬਾਰ-ਬਾਰ ਕਹਿੰਦੇ ਆ ਵੀ ਪ੍ਰਧਾਨ ਜੀ ਕਰੋ ਇਹਦਾ ਹੱਲ। ਆਪਾਂ ਤੇ ਕਿਹਨਾਂ ਕਮੇਟੀ ਨੂੰ ਕਹਿ ਸਕਦੇ ਹਾਂ, ਕਮੇਟੀ ਨੂੰ ਅੱਜ ਵੀ ਕਿਹਾ, ਉਹ ਕਹਿੰਦੇ ਆ ਜੀ ਅੱਜ ਹੱਲ ਕਰ ਦਿੰਦੇ ਆ।
ਸਪਾ ਸੈਂਟਰ ਦੀ ਆੜ ਦੇ ਵਿੱਚ ਚੱਲ ਰਹੇ ਦੇਹ ਵਪਾਰ ਦੇ ਧੰਦੇ ਦਾ ਪੁਲਿਸ ਦੇ ਵੱਲੋਂ ਪਰਦਾਫਾਸ਼ ਕਰ ਦਿੱਤਾ ਗਿਆ। ਦਰਅਸਲ ਇੱਥੇ ਪੁਲਿਸ ਦੇ ਵੱਲੋਂ ਛਾਪਾ ਮਾਰ ਕੇ ਸਪਾ ਸੈਂਟਰ ਦੇ ਮਾਲਕ ਸਹਿਤ ਕਈ ਲੋਕਾਂ ਤੇ ਕੇਸ ਦਰਜ ਕਰਕੇ 9 ਮਹਿਲਾਵਾਂ ਦੇ ਨਾਲ 2 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇੱਥੇ ਗੁਪਤ ਸੂਚਨਾ ਦੇ ਆਧਾਰ ਤੇ ਜਦ ਰੇਡ ਕੀਤੀ ਗਈ ਹੈ ਤਾਂ ਇੱਥੋਂ ਕਈ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਪੁਰਾਣੀ ਸਬਜ਼ੀ ਮੰਡੀ ਬੰਗਾ ਰੋਡ ਤੇ ਇੱਕ ਕਾਕਾ ਨਾਮ ਦਾ ਵਿਅਕਤੀ ਹੈ ਜੋ ਕਿ ਹੈਵਲਸ ਸਪਾ ਸੈਂਟਰ ਚਲਾ ਰਿਹਾ, ਜਿਸ ਦੇ ਵਿੱਚ 9 ਲੋਕਾਂ ਦੀ ਗ੍ਰਿਫਤਾਰੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਇੱਥੇ ਜਿਸਮ ਫਰੋਸ਼ੀ ਦਾ ਧੰਦਾ ਕਰਵਾਇਆ ਜਾ ਰਿਹਾ ਸੀ। ਤਾਂ ਐਸਪੀ ਭੱਟੀ ਦੇ ਮੁਤਾਬਕ ਸੈਂਟਰ ਮਾਲਕ ਰਵੀ ਤੇ ਕਾਕਾ ਸਹਿਤ ਸਾਰੇ ਹੀ ਲੋਕ ਜਿਹੜੇ ਨੇ ਉਹਨਾਂ ਤੇ ਮਾਮਲਾ ਦਰਜ ਹੋ ਚੁੱਕਿਆ ਹੈ ਤੇ 9 ਮਹਿਲਾਵਾਂ ਦੇ ਨਾਲ 2 ਵਿਅਕਤੀਆਂ ਦੀ ਗ੍ਰਿਫਤਾਰੀ ਹੋਈ ਹੈ।
ਸਰ, ਕੀ ਮਾਮਲਾ ਕੀ ਜਿਹੜਾ ਇੱਕ?
ਹਾਂਜੀ, ਅਸੀਂ ਇਹ ਦੋ ਮੁਕੱਦਮੇ ਦਰਜ ਕੀਤੇ ਨੇ, ਜੋ 212 ਨੰਬਰ ਤੇ 214 ਨੰਬਰ, ਜਿਸ ਵਿੱਚ ਇੱਥੇ ਚੋਰੀ ਚੁਪਕੇ ਸਪਾ ਸੈਂਟਰ ਚੱਲਦੇ ਸੀ, ਜਿੱਥੇ ਜੋ ਇਹਨਾਂ ਦੇ ਮਾਲਕ ਸੀ ਉੱਥੇ ਕੁੜੀਆਂ ਨੂੰ ਰੱਖਦੇ ਸੀ ਅਤੇ ਉਹਨਾਂ ਨੂੰ ਬਹਿਲਾ ਫੁਲਸਾ ਕੇ ਉਹਨਾਂ ਨੂੰ ਪੈਸੇ ਵੀ ਦਿੰਦੇ ਸੀ, ਕਮਿਸ਼ਨ ਵੀ ਦਿੰਦੇ ਸੀ ਅਤੇ ਉਹਨਾਂ ਨੂੰ ਆਪਣੇ ਨਾਲ ਵੀ ਮਿਲਾ ਲਿਆ ਸੀ ਇਹਨਾਂ ਨੇ ਅਤੇ ਇਹ ਦੇਹ ਵਪਾਰ ਦਾ ਇੱਥੇ ਧੰਦਾ ਚੱਲਦਾ ਸੀ, ਜਿਸ ਸੰਬੰਧੀ ਅਸੀਂ ਰੇਡਾਂ ਕੀਤੀਆਂ, ਜਿਸ ਸੰਬੰਧੀ ਅਸੀਂ ਦੋ ਪਰਚੇ ਦਰਜ ਕੀਤੇ ਨੇ, 212 ਨੰਬਰ ਅਤੇ 214 ਨੰਬਰ। ਇਹਦੇ 'ਚ ਅਸੀਂ ਟੋਟਲ 11 ਗ੍ਰਿਫਤਾਰੀਆਂ ਪਾਈਆਂ ਨੇ ਅਤੇ ਸਾਡੇ ਕੋਲ ਰਿਮਾਂਡ 'ਤੇ ਨੇ, ਹਜੇ ਹੋਰ ਵੀ ਪਤਾ ਲਗਾ ਰਹੇ ਹਾਂ ਅਤੇ ਕਿੱਡਾ ਕੁ ਵੱਡਾ ਸਕੈਂਡਲ ਹੈ।
ਜਿੱਥੋਂ ਅਸੀਂ ਸਾਰਾ ਕੁਝ ਪਤਾ ਕਰਾ ਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਅਤੇ ਸਰ, ਸੈਂਟਰ ਵਗੈਰਾ ਇਹਨਾਂ ਦੇ ਕਿੱਥੇ, ਕੁਛ ਪਤਾ?
ਇੱਕ ਹਰਗੋਬਿੰਦ ਨਗਰ ਹੈ ਜੀ, ਇੱਕ ਇੱਥੇ ਪੁਰਾਣੀ ਸਬਜ਼ੀ ਮੰਡੀ ਸੀ।
ਭਾਖੜਾ ਬੰਦ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ CSR programme ਦੇ ਤਹਿਤ BBMB ਦੇ ਵੱਲੋਂ ਭਾਖੜਾ ਬੰਦ ਦੇ ਨਿਚਲੇ ਹਿੱਸੇ ਤੇ ਹਿਮਾਚਲ ਪ੍ਰਦੇਸ਼ ਦੇ ਕਈ ਪਿੰਡਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਗਤੀਵਿਧੀਆਂ ਦਾ ਸੰਚਾਲਨ ਕੀਤਾ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਇੱਥੇ ਕਈ ਪਿੰਡ ਨੇ ਜਿੱਥੇ ਕਈ ਸਾਲ ਪਹਿਲਾਂ ਪੱਕੀ ਸੜਕ ਬਣਾਈ ਗਈ ਸੀ ਤੇ ਹੁਣ ਪਿੰਡ ਵਾਲਿਆਂ ਨੇ ਮੰਗ ਕੀਤੀ ਹੈ ਕਿ ਸੜਕ ਤੇ ਤੇ ਪਿੰਡ ਦੇ ਵਿੱਚ ਸਟਰੀਟ ਲਾਈਟਾਂ ਲਗਾਈਆਂ ਜਾਣ, ਕਿਉਂਕਿ ਰਾਤ ਦੇ ਵੇਲੇ ਆਉਣ ਜਾਣ ਦੇ ਵਿੱਚ ਕਾਫੀ ਪਰੇਸ਼ਾਨੀ ਹੁੰਦੀ ਹੈ। ਇਹਨਾਂ ਦਾ ਕਹਿਣਾ ਹੈ ਕਿ ਆਲੇ ਦੁਆਲੇ ਜੰਗਲ ਨੇ, ਤਾਂ ਰਾਤ ਦੇ ਵੇਲੇ ਜੰਗਲੀ ਜਾਨਵਰਾਂ ਦੇ ਹਮਲੇ ਦਾ ਵੀ ਖਤਰਾ ਬਣਿਆ ਰਹਿੰਦਾ ਹੈ ਤੇ ਇਸੇ ਮੰਗ ਨੂੰ ਸਵੀਕਾਰ ਕਰਦਿਆਂ ਹੋਇਆਂ BBMB ਦੇ ਵੱਲੋਂ 20 ਹੋਰ ਸੜਕਾਂ ਤੇ ਕਰੀਬ 80 ਸੋਲਰ ਲਾਈਟਾਂ ਲਗਾਈਆਂ ਗਈਆਂ ਨੇ, ਜਿਸ ਤੇ ਕਰੀਬ 7 ਲੱਖ ਰੁਪਏ ਦੀ ਲਾਗਤ ਆਈ ਹੈ। ਤਾਂ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਊਨਾ ਦੇ ਪਿੰਡ ਸਾਲਾਗੜੀ, ਜੋ ਕਿ ਭਾਖੜਾ ਬੰਦ ਤੇ ਭਾਖੜਾ ਬੰਦ ਦੇ ਡੀਮ ਸਟਰੀਮ ਦੇ ਬਿਲਕੁਲ ਨਾਲ ਲੱਗਦਾ ਹੈ, ਇਸ ਪਿੰਡ ਦੇ ਵਿੱਚ ਪਰਿਵਾਰ ਰਹਿੰਦਾ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇਸ ਪਿੰਡ ਦੇ ਵਿੱਚ ਆਉਣ ਜਾਣ ਦਾ ਕੋਈ ਵੀ ਰਸਤਾ ਨਹੀਂ ਹੈ। ਤਾਂ ਇੱਥੇ ਪਿੰਡ ਵਾਸੀ ਲੰਬੇ ਸਮੇਂ ਤੋਂ ਸਰਕਾਰ ਤੋਂ ਤੇ BBMB ਪ੍ਰਸ਼ਾਸਨ ਤੋਂ ਇਹ ਮੰਗ ਕਰ ਰਹੇ ਨੇ ਕਿ ਇੱਥੇ ਸੜਕ ਬਣਾਈ ਜਾਵੇ ਤਾਂ ਜੋ ਰਾਤ ਦੇ ਵੇਲੇ ਇਸ ਪਿੰਡ ਦੇ ਵਿੱਚ ਪਹੁੰਚਣ ਦੇ ਵਿੱਚ ਕੋਈ ਵੀ ਦਿੱਕਤ ਨਾ ਹੋਵੇ, ਕਿਉਂਕਿ ਆਲੇ ਦੁਆਲੇ ਜੰਗਲ ਹੈ। ਤਾਂ ਇਸੇ ਮੰਗ ਨੂੰ ਵੇਖਦਿਆਂ ਹੋਇਆਂ ਕੁਝ ਸਾਲਾਂ ਪਹਿਲਾਂ BBMB ਦੇ ਵੱਲੋਂ ਇਸ ਪਿੰਡ ਦੇ ਵਿੱਚ ਪੱਕੀ ਸੜਕ ਤਾਂ ਬਣਾ ਦਿੱਤੀ ਗਈ ਸੀ, ਜਿਸ ਨਾਲ ਪਿੰਡ ਵਾਸੀ ਕਾਫੀ ਖੁਸ਼ ਵੀ ਸਨ। ਤਾਂ ਉਹਨਾਂ ਨੇ ਇੱਕ ਵਾਰ BBMB ਤੇ ਸਰਕਾਰ ਤੋਂ ਮੁੜ ਗੁਹਾਰ ਲਗਾਈ ਹੈ ਕਿ ਪਿੰਡ ਦੇ ਵਿੱਚ ਤੇ ਸੜਕਾਂ ਦੇ ਉੱਤੇ ਸਟਰੀਟ ਲਾਈਟਾਂ ਲਗਾਈਆਂ ਜਾਣ ਤਾਂ ਜੋ ਰਾਤ ਦੇ ਸਮੇਂ ਜਿਹੜੀ ਇਹ ਸੁਨਸਾਨ ਇਲਾਕਾ ਇੱਥੇ ਕੋਈ ਵੀ ਦਿੱਕਤ ਕਿਸੇ ਵੀ ਰਾਹਗੀਰ ਨੂੰ ਨਾ ਆਵੇ। ਤਾਂ BBMB ਦੇ ਵੱਲੋਂ ਇਸ ਪਿੰਡ ਦੇ ਵਿੱਚ ਸਟਰੀਟ ਲਾਈਟਾਂ ਲਗਾ ਕੇ ਇਸ ਪਿੰਡ ਨੂੰ ਸੌਗਾਤ ਦਿੱਤੀ ਗਈ। BBMB ਪ੍ਰਸ਼ਾਸਨ ਦੇ ਵੱਲੋਂ ਕੁਝ ਦਿਨਾਂ ਪਹਿਲਾਂ ਹੀ ਪਿੰਡਾਂ ਦੇ ਵਿੱਚ 80 ਦੇ ਕਰੀਬ ਸੋਲਰ ਜਿਹੜੀਆਂ ਲਾਈਟਾਂ ਨੇ ਉਹ ਲਗਾਈਆਂ ਗਈਆਂ ਨੇ। ਉੱਥੇ ਹੀ ਦੱਸ ਦਈਏ ਕਿ ਦੱਸਿਆ ਜਾ ਰਿਹਾ ਕਿ ਹੁਣ ਸੜਕਾਂ ਤੇ ਰੌਸ਼ਨੀ ਦੇ ਨਾਲ ਆਉਣਾ ਜਾਣਾ ਕਾਫੀ ਸੌਖਾ ਹੋ ਗਿਆ, ਜਿਸ ਦੇ ਚੱਲਦਿਆਂ ਪਿੰਡ ਵਾਸੀਆਂ ਦੇ ਵੱਲੋਂ ਇਸ ਨੂੰ ਲੈ ਕੇ ਧੰਨਵਾਦ ਵੀ ਕੀਤਾ ਗਿਆ। BBMB ਦੇ ਨੰਗਲ ਦੇ ਅਧਿਕਾਰੀ, BBMB chairman ਦਾ ਵੀ ਉਹਨਾਂ ਧੰਨਵਾਦ ਕੀਤਾ।
ਇਸ ਤਰ੍ਹਾਂ ਹੈਗਾ ਕਿ BBMB ਜਿਹੜਾ ਹੈਗਾ, ਜੋ ਭਾਖੜੇ ਦੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਜਿਹੜਾ CSR activity ਦੇ ਅਧੀਨ ਜਿਹੜਾ ਉਹ ਡਿਵੈਲਪਮੈਂਟ ਦੇ ਕੁਛ ਕੰਮ ਕਰਦੇ ਰਹਿੰਦੇ ਆ। ਸੋ ਪ੍ਰੈਜ਼ੈਂਟ ਸਾਡੇ ਜੋ ਚੇਅਰਮੈਨ ਸਾਹਿਬ ਨੇ, ਸ਼੍ਰੀ ਮਨੋਜ ਤ੍ਰਿਪਾਠੀ ਜੀ, ਇਹ ਵੀ ਇਸ ਚੀਜ਼ 'ਤੇ ਬੜੀ ਤਰਜੀਹ ਦੇ ਰਹੇ ਆ ਕਿ ਸਾਡਾ ਜਿਹੜਾ CSR ਦੇ ਕੰਮ ਵੱਧ ਤੋਂ ਵੱਧ BBMB ਕਰੇ, ਤਾਂ ਜੋ BBMB ਦੀ ਜਿਹੜੀ ਹੈ ਇੱਕ ਸਮਾਜ ਦੇ ਵਿੱਚ ਜਾਂ ਆਸ-ਪਾਸ ਦੇ ਇਲਾਕੇ ਦੇ ਵਿੱਚ ਅੱਛੀ ਇਮੇਜ ਜਿਹੜੀ ਹੋਵੇ। ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਦੇ ਅਧੀਨ ਜਿਹੜੇ CSR ਦੇ ਸਾਰੇ ਕੰਮ ਕਰਾਏ ਜਾਂਦੇ ਆ। ਔਰ ਇਸੇ ਤਹਿਤ ਜਿਹੜਾ ਸਲਾਂਗੜੀ ਪਿੰਡ ਦਾ ਤੁਸੀਂ ਵਰਣਨ ਕੀਤਾ, ਇਹਦੇ ਵਿੱਚ ਠੀਕ ਹੈ ਕਿ BBMB ਨੇ ਜਿਹੜੀ ਉਹ ਰੋਡ ਕੁਛ ਸਾਲ ਪਹਿਲਾਂ ਬਣਾਈ ਸੀਗੀ, ਔਰ ਅੱਜ ਵੀ ਪਿੰਡ ਵਾਲੇ ਉਸ ਰੋਡ ਦੀ ਜਿਹੜੀ ਉਹ ਤਾਰੀਫ ਕਰਦੇ ਆ ਕਿ ਬਹੁਤ ਅੱਛੀ ਰੋਡ ਬਣਾਈ ਹੈ, ਹਜੇ ਤੱਕ ਵੀ ਉਹ ਚੱਲ ਰਹੀ ਹੈਗੀ ਆ।
ਤੇ ਉਹਦਾ ਡਰੇਨੇਜ ਸਿਸਟਮ ਵੀ ਕੀਤਾ। ਤੇ ਹੁਣ ਜਿਹੜੀ ਕਮੀ ਜਿਹੜੀ ਸੀਗੀ, ਉਹ ਜਿਹੜੀਆਂ ਸਟਰੀਟ ਲਾਈਟਾਂ ਦੀ, ਜਿਹੜਾ ਪਿੰਡ ਦੇ ਵਿੱਚ ਜਿਹੜੀਆਂ ਸੋਲਰ ਲਾਈਟਾਂ ਆਪਾਂ ਲਾਈਆਂ, 80 ਦੇ ਕਰੀਬ ਲਾਈਆਂ, ਉਹਦੇ ਨਾਲ ਇਹ ਜਿਹੜੀ ਉਹਨਾਂ ਦੀ ਡਿਮਾਂਡ ਇਹ ਵੀ ਪੂਰੀ ਹੋ ਗਈ ਹੈਗੀ ਹੈ। ਤੇ ਤੁਸੀਂ ਜਿਹੜਾ ਰਾਤ ਨੂੰ ਜਾ ਕੇ ਪਿੰਡ ਦਾ ਨਜ਼ਾਰਾ ਵੀ ਦੇਖ ਸਕਦੇ ਹੋ ਕਿ ਪਿੰਡ ਜਿਹੜਾ ਇਲੂਮੀਨੇਟ ਹੋ ਗਿਆ ਹੈਗਾ ਤੇ ਅੱਛੀ ਉਹਨਾਂ ਨੂੰ ਸਹੂਲਤ ਮਿਲੀ ਆ। ਇਸੇ ਹੀ ਸਬੰਧ ਦੇ ਵਿੱਚ ਅੱਜ ਉਸ ਪਿੰਡ ਦੇ ਵਿੱਚ ਬਹੁਤ ਸੀਨੀਅਰ ਇੱਕ ਆਏ ਸੀਗੇ, ਕਰਨਲ ਕੁਲਦੀਪ ਸਿੰਘ ਜੀ ਅੱਜ ਆਏ ਸੀਗੇ। ਉਹ ਵੀ ਸਪੈਸ਼ਲ ਤੌਰ 'ਤੇ ਚੇਅਰਮੈਨ ਸਾਹਿਬ ਦਾ ਔਰ ਇੱਥੇ ਆ ਕੇ ਮੇਰੇ ਕੋਲੇ ਧੰਨਵਾਦ ਕਰਕੇ ਗਏ ਆ ਕਿ BBMB ਜਿਹੜੀ ਆ ਉਹ ਸਾਡੇ ਪਿੰਡ ਲਈ ਬਹੁਤ ਅੱਛਾ ਕੰਮ ਕਰ ਰਹੀ ਆ ਔਰ ਅਸੀਂ ਬਾਕੀ ਪਿੰਡਾਂ ਦੇ ਲਈ ਵੀ ਇਹ ਕੰਮ ਕਰਦੇ ਰਵਾਂਗੇ।
सर, मैं एक्सिन इलेक्ट्रिकल सरोज बाला और आपका बहुत बहुत धन्यवाद। और इस विषय में मैं ये कहना चाहूँगी कि ग्राम पंचायत बोडू की BBMB द्वारा सड़क भी बनाई जा चुकी है और अभी BBMB द्वारा उसी सड़क एवं गांव में लगभग 20 वाट की क्षमता वाली 80 स्ट्रीट लाइट जो है, सोलर स्ट्रीट लाइट, वो लगाई गई है और जिसकी कुल लागत जो है वो लगभग 7 लाख है। और ये कार्य BBMB के उच्च अधिकारियों के दिशा निर्देशों के अनुसार 15 सितंबर 2024 को ये कार्य पूरा कर लिया गया है। और इस कार्य में अगर कहा जाए तो ग्राम पंचायत बोडू की पंचायत प्रधान पूनम जी, उनका काफ़ी सहयोग रहा है और ग्राम पंचायत के सभी गांववासी और पूनम अपने जो प्रधान हैं उनकी पूनम जी, उनके साथ उन्होंने BBMB का धन्यवाद किया है।
मेरा नाम पूनम रानी, ग्राम पंचायत बोरू की प्रधान हूँ और यहाँ पे 80 लाइटें जो BBMB के थ्रू लगी हैं और ये जो लाइटें लगी हैं, इसका जो प्रस्ताव डाला था 2017 में सड़क बनी थी, उसके बाद 2019 में प्रस्ताव डाला था, जिसका जो है उसका आगे हमने जो उससे कोऑपरेट किया है, उसका जो है अनुराग जी ठाकुर केंद्रीय मंत्री जो हैं इस टाइम और वीरेंद्र कंवर जी, उनके सहयोग से और बाकी BBMB के सहयोग से जो है ये पॉसिबल हो सका है। और इसके साथ जो मेरे साथ उन्होंने कोऑपरेट किया है वो एक्सन सरोजबाला जी और विनोद शर्मा जी जो एक्सन थे, जई थे सुखविंदर सिंह जी, इन सब ने जो है मेरा सहयोग दिया है इस काम को पूरा करने के लिए। और जो ये लाइटें लगी हैं ये 80 है, 2.5 किलोमीटर का एरिया है सलांगड़ी का, जो रेवेन्यू विलेज जो है वो बोरू ही है, बट हमें जो ये हम एरिया को बोलते हैं सलांगड़ी गांव बोलते हैं इसको। और इससे जो है इसके साथ जो है सनाल को भी 5 लाइटें सनाल को और उसके साथ रिया पंप हाउस में भी 5 लाइटें लगाई गई है।
इससे पहले जब लाइटें नहीं थी, आपका आना जाना कैसे होता था यहाँ पे, इसके बारे में बताइए।
आना जाना तो ये जंगली एरिया है, जानवर वगैरह काफ़ी मिलते थे, खतरनाक एरिया था, काफ़ी दिक्कत आती थी, बट जब से ये लाइट लगी है उससे काफ़ी खुश है सारे। यहाँ तक कि ये ओलिंडा से लेके जो ये एरिया है अब तो इतना खुश है कि मतलब उज्जवल जैसे हो गया है, वैसा दृश्य लगता है।
ਕਪੂਰਥਲਾ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਭਰਾ ਦੇ ਵੱਲੋਂ ਹੀ ਭਰਾ ਨੂੰ ਮਾਰ ਮੁਕਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਦਸਤਾਰ ਉਤਾਰਨ ਨੂੰ ਲੈ ਕੇ ਇੱਕ ਭਰਾ ਦੇ ਵੱਲੋਂ ਦੂਜੇ ਭਰਾ ਦਾ ਕਤਲ ਕਰ ਦਿੱਤਾ ਗਿਆ। ਤਾਂ ਦੋਵੇਂ ਨੌਜਵਾਨ ਜਿਨ੍ਹਾਂ ਦੇ ਵਿੱਚ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਵਿਵਾਦ ਹੁੰਦਾ ਹੈ ਤੇ ਦਸਤਾਰ ਉਤਾਰਨ ਨੂੰ ਲੈ ਕੇ ਭੂਆ ਦੇ ਮੁੰਡੇ ਦੇ ਵੱਲੋਂ ਆਪਣੇ ਹੀ ਭਰਾ ਨੂੰ ਮਾਰ ਮੁਕਾਇਆ ਗਿਆ। ਤਾਂ ਪਰਿਵਾਰਕ ਮੈਂਬਰਾਂ ਦੇ ਮੁਤਾਬਕ ਇਹ ਜਿਹੜਾ ਮ੍ਰਿਤਕ ਨੌਜਵਾਨ ਹੈ, ਪਿੰਡ ਹੋਥੀਆਂ ਦਾ ਰਹਿਣ ਵਾਲਾ ਹੈ, ਜੋ ਕਿ ਆਪਣੇ ਮਾਸੀ ਦੇ ਪੁੱਤਰ ਦੇ ਨਾਲ ਇੱਕ ਧਾਰਮਿਕ ਸਥਾਨ ਤੇ ਮੱਥਾ ਟੇਕ ਕੇ ਵਾਪਸ ਆ ਰਿਹਾ ਸੀ। ਉਸੇ ਦਰਮਿਆਨ ਹੀ ਮਨਰੂਪ ਸਿੰਘ ਤੇ ਉਸ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਵਿਵਾਦ ਹੋ ਜਾਂਦਾ ਹੈ ਤੇ ਭੂਆ ਦੇ ਮੁੰਡੇ ਹਰਪ੍ਰੀਤ ਸਿੰਘ, ਜੋ ਕਿ ਮੋਟਰਸਾਈਕਲ ਦੇ ਪਿੱਛੇ ਬੈਠਾ ਸੀ, ਉਸ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਮਨਰੂਪ ਸਿੰਘ ਤੇ ਹਮਲਾ ਕਰ ਦਿੱਤਾ ਗਿਆ, ਜਿਸ ਦੀ ਮੌਕੇ ਤੇ ਜਾਨ ਚਲੀ ਗਈ ਹੈ। ਤੇ ਦੱਸ ਦਈਏ ਕਿ ਹਰਪ੍ਰੀਤ ਸਿੰਘ ਪਿੰਡ ਕੋਟਲਾ ਹੀਰਾ ਦਾ ਰਹਿਣ ਵਾਲਾ ਹੈ, ਜਿਸ ਦੇ ਮਾਤਾ-ਪਿਤਾ ਵਿਦੇਸ਼ ਦੇ ਵਿੱਚ ਰਹਿੰਦੇ ਨੇ। ਤਾਂ ਮ੍ਰਿਤਕ ਮਨਰੂਪ ਸਿੰਘ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹ ਇੱਥੇ ਹੀ ਰਹਿੰਦੇ ਨੇ। ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਇਸ ਮੁੰਡੇ ਨੇ ਹੀ ਉਹਨਾਂ ਦੇ ਪੁੱਤ ਦੀ ਜਾਨ ਲੈ ਲੈਣੀ ਹੈ। ਤਾਂ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ, ਜਿਨ੍ਹਾਂ ਦੇ ਵੱਲੋਂ ਦੋਸ਼ੀ ਨੂੰ ਤਾਂ ਗ੍ਰਿਫਤਾਰ ਕਰ ਲਿਆ ਗਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਹਾਂਜੀ ਸਰ, ਤੁਹਾਡਾ ਕੀ ਨਾਮ?
ਮੇਰਾ ਨਾਮ ਰੇਸ਼ਮ ਸਿੰਘ ਹੈ ਜੀ।
ਪਿੰਡ ਕਿਹੜਾ ਤੁਹਾਡਾ?
ਪਿੰਡ ਹੋਠੀਆਂ ਜੀ।
ਤੇ ਇਹ ਜਿਹੜੇ ਨੌਜਵਾਨ ਦੀ ਮੌਤ ਹੋਈ ਆ, ਇਹਦਾ ਕੀ ਨਾਮ ਸੀ ਔਰ ਕਿਹੜਾ ਪਿੰਡ ਸੀ ਇਹਦਾ?
ਜਿਹਦੀ ਮੌਤ ਹੋਈ ਆ ਜੀ, ਉਹ ਆਪਣੇ ਵਾਸਤੇ ਆਏ, ਸਾਡਾ ਮਰੂਪ ਸਿੰਘ ਨਾਂ ਸੀ ਉਹਦਾ ਜੀ। ਤੇ ਜੇ ਜਿਹੜਾ ਮੁੰਡਾ ਆਪਣੇ ਮਤਲਬ ਜਿਹਨੇ ਆਪਣੇ ਮਤਲਬ ਜਿਹੜੇ ਸ੍ਰੀ ਸਾਹਿਬ ਮਾਰਿਆ ਜੀ, ਉਹ ਆਪਣੇ ਮਤਲਬ ਸਪੋਰਟ ਦੇ ਉਹ ਮੁੰਡਾ ਆਪਣੇ ਮਤਲਬ ਸਾਡੀ ਭੈਣ ਦਾ ਮੁੰਡਾ ਹੈ।
ਮਤਲਬ ਮਾਸੀ ਘਰ ਰਹਿੰਦਾ ਸੀ, ਮਾਸੀ ਦੇ ਮੁੰਡੇ ਨੇ ਅੱਛਾ।
ਮਾਸੀ ਘਰ। ਹਾਂਜੀ, ਮਾਸੀ ਦੇ।
ਠੀਕ ਹੈ ਜੀ। ਕੋਈ ਵਜ੍ਹਾ ਕਤਲ ਦੀ?
ਹਾਂਜੀ, ਵਜ੍ਹਾ ਕੋਈ ਨਹੀਂ ਜੀ। ਆਪਣੇ ਮਤਲਬ ਇਹ ਆਏ ਆ ਜੀ ਇੱਥੋਂ ਆਪਣੇ ਮਤਲਬ ਇੰਨੇ ਚਿਰ ਦੀ ਮੌਤ ਹੋਈ ਆ ਜੀ, ਆ ਭਵਾਨੀਪੁਰੋਂ ਇੱਥੋਂ ਤੱਕ ਆਏ ਆ ਤੇ ਹੁਣ ਜਗੜ ਵਿੱਚ ਇਹਨੇ ਸ੍ਰੀ ਸਾਹਿਬ ਨਿਗਾਹ ਤੇ ਜੀ ਦੋ ਉਹਦੀ ਮੌਤ ਕਰ ਦਿੱਤੀ।
ਕੀ ਮੰਗ ਕੀ ਕਰਦੇ ਤੁਸੀਂ?
ਹਾਂਜੀ।
ਮੰਗ ਕੀ ਕਰਦੇ ਆ?
ਹਾਂਜੀ।
ਮੰਗ ਕੀ ਕਰਦੇ ਤੁਸੀਂ? ਇਨਸਾਫ ਦੀ ਮੰਗ ਕਰਦੇ ਆ?
ਹਾਂਜੀ ਹਾਂਜੀ।
ਅੰਮ੍ਰਿਤਸਰ ਦੇ ਹਲਕਾ ਜੰਡਿਆਲਾ ਦੇ ਪਿੰਡ ਵਡਾਲਾ ਜੋਹਲ ਵਿਖੇ ਪਿਛਲੇ ਦਿਨੀ ਤਿੰਨ ਨੌਜਵਾਨਾਂ ਦੇ ਵੱਲੋਂ ਇੱਕ ਪ੍ਰਵਾਸੀ ਦੇ ਕੋਲੋਂ ਮੋਬਾਈਲ ਫੋਨ ਖੋਹਣ ਦੇ ਦੌਰਾਨ ਉਸ ਨੂੰ ਗੋਲੀ ਮਾਰੀ ਗਈ ਸੀ, ਜਿਸ ਨੌਜਵਾਨ ਦੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਮੌਤ ਹੋ ਗਈ ਹੈ। ਦੱਸ ਦਈਏ ਕਿ ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਪੀੜਤ ਪਰਿਵਾਰ ਦੇ ਮੈਂਬਰਾਂ ਦਾ ਕਹਿਣਾ ਹੈ ਕਿ ਉਹ 15 ਦਿਨ ਪਹਿਲਾਂ ਹੀ ਯੂਪੀ ਤੋਂ ਅੰਮ੍ਰਿਤਸਰ ਦੇ ਪਿੰਡ ਵਡਾਲਾ ਜੋਹਲ ਵਿਖੇ ਕੰਮਕਾਰ ਦੇ ਲਈ ਆਏ ਸਨ। ਤਾਂ ਉੱਥੇ ਹੀ ਤਿੰਨ ਨੌਜਵਾਨ ਜਿਨ੍ਹਾਂ ਵੱਲੋਂ ਇਸ ਪ੍ਰਵਾਸੀ ਦੇ ਕੋਲੋਂ ਮੋਬਾਈਲ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਗਈ ਤੇ ਜਦ ਨੌਜਵਾਨ ਦੇ ਵੱਲੋਂ ਮੋਬਾਈਲ ਫੋਨ ਨਹੀਂ ਛੱਡਿਆ ਗਿਆ ਤਾਂ ਗੁੱਸੇ ਦੇ ਵਿੱਚ ਆਏ ਇਹਨਾਂ ਲੁਟੇਰਿਆਂ ਦੇ ਵੱਲੋਂ ਉਸ ਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ ਤੇ ਮੋਬਾਈਲ ਖੋਹ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਜ਼ਖਮੀ ਨੌਜਵਾਨ ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ, ਜਿੱਥੇ ਇਲਾਜ ਦੇ ਦੌਰਾਨ ਉਸ ਦੀ ਮੌਤ ਹੋ ਗਈ ਹੈ ਤੇ ਹੁਣ ਪੀੜਤ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ। ਇਸ ਮੌਕੇ ਪਹੁੰਚੇ ਪੁਲਿਸ ਅਧਿਕਾਰੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇਹ ਪ੍ਰਵਾਸੀ ਲੋਕ ਨੇ ਯੂਪੀ ਤੋਂ ਵਡਾਲਾ ਜੋਹਲ ਪਿੰਡ ਦੇ ਵਿੱਚ ਕੰਮਕਾਰ ਕਰਨ ਆਏ ਸਨ, ਜਿੱਥੇ ਬੀਤੇ ਦਿਨੀ ਤਿੰਨ ਨੌਜਵਾਨਾਂ ਦੇ ਵੱਲੋਂ ਅਨਿਲ ਕੁਮਾਰ ਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ, ਜਿਸ ਦੀ ਕਿ ਮੌਤ ਹੋ ਗਈ ਹੈ। ਤਾਂ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਪੁਲਿਸ ਦੇ ਵੱਲੋਂ ਖੰਗਾਲੇ ਜਾ ਰਹੇ ਨੇ ਤੇ ਜਲਦ ਹੀ ਦੋਸ਼ੀਆਂ ਨੂੰ ਕਾਬੂ ਕਰਨ ਦਾ ਵੀ ਭਰੋਸਾ ਦਿੱਤਾ ਗਿਆ। ਤਾਂ ਦੱਸਣਯੋਗ ਹੈ ਕਿ ਆਏ ਦਿਨ ਹੀ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਤੇ ਕਤਲ ਦੀਆਂ ਵਾਰਦਾਤਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ। ਨੌਜਵਾਨ ਦੇ ਹੱਥਾਂ ਦੇ ਵਿੱਚ ਆਮ ਹਥਿਆਰ ਵੇਖਣ ਨੂੰ ਮਿਲਦੇ ਨੇ। ਸ਼ਰੇਆਮ ਕੁਝ ਪੈਸਿਆਂ ਦੀ ਖਾਤਰ ਲੁੱਟ ਖੋਹ ਕੀਤੀ ਜਾਂਦੀ ਹੈ ਤੇ ਇੱਥੋਂ ਤੱਕ ਕਿ ਕਤਲ ਵੀ ਕਰ ਦਿੱਤੇ ਜਾਂਦੇ ਨੇ, ਜਿਸ ਦੇ ਚਲਦਿਆਂ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦਾ ਬੁਰਾ ਹਾਲ ਹੋਇਆ ਪਿਆ। ਹਾਲਾਂਕਿ ਹੁਣ ਇਹ ਵੇਖਣਾ ਹੋਏਗਾ ਕਿ ਆਖਰ ਇਸ ਪ੍ਰਵਾਸੀ ਪਰਿਵਾਰ ਨੂੰ ਕਦ ਤੱਕ ਇਨਸਾਫ ਮਿਲਦਾ ਹੈ ਤੇ ਕਦ ਉਹ ਸਮਾਂ ਆਉਂਦਾ ਹੈ ਜਦ ਦੇ ਕਾਤਲ ਜਿਹੜੇ ਨੇ ਪੁਲਿਸ ਦੀ ਗਿਰਫਤ ਦੇ ਵਿੱਚ ਹੋਣਗੇ।
कुमार।
कहाँ के रहने वाले हो?
यूपी के।
अभी यहाँ पे पोस्टमार्टम पहुँचे, क्या बात हुई सारी?
पोस्टमार्टम वही हुई, क्या नाम, पोस्टमार्टम करके दे देंगे बोल रहे थे।
नहीं, किसकी डेथ हुई है?
मेरा भाई है।
जिसकी गोली
भाई है?
ताऊ का लड़का अनिल नाम है, मेरा नाम रोहित कुमार है।
क्या नाम है?
कहाँ पे रहता था तुम्हारा भाई?
हमारे गांव रहता था। हमारे यहाँ बड़ौला जोल में।
नहीं, यहाँ पे कहाँ रहता था?
तो आपको कब पता लगा कि ऐसे?
अच्छा, तो कैसे पता चला आपको भी उसे गोली लगी?
हम लोग खाना खा रहे थे, तीन बंदे थे।
ठीक।
और 9:30 बजे की बात है।
हाँ,
उसके क्या नाम, गोली मार, तीन बंदे आए थे, गोली मार के चले गए। ये बाहर था, हम लोग अंदर ही थे।
उन्होंने गोली क्यों मारी? गोली मारी क्यों उन्होंने?
कोई
इसका फ़ोन छीन रहे थे, इसने फ़ोन दिया ना।
फोन छीन रहे थे?
फोन छीनने के कारण गोली मारी?
हाँ जी, ये फ़ोन दे नहीं रहा था।
अच्छा, तो उसी समय मौत हो गई?
नहीं, अस्पताल में आए कल 4 बजे, 23-22 तारीख को हुई थी।
हाँ। अच्छा,
क्या मांग करते हो प्रशासन?
कंपाइन चला देंगे, बस इंसाफ मिल जाए, वो लोग पकड़े जाएं बस।
अच्छा, कि कितने आदमी थे वो कुछ पता चला?
तो पता लगा कुछ आप?
तीन आदमी थे।
3 आदमी थे। उनके कोई पहचान है उनकी?
नहीं, पहचान नहीं है।
पहचान नहीं है, कौन थे?
चेहरा उसी ने देखा था, उसने वो ख़त्म हो गया।
आप लोगों को कब पता चला?
मुझे तुरंत 2-4 मिनट के बाद पता लग गया था।
2-4 मिनट। आप भाग के वहाँ पे आए?
हाँ, मैं और मालिक के पिताजी थे साथ में, वो भी आए थे।
कितनी देर से भाई आपका यहाँ काम करता था?
पिताजी भी थे?
हाँ, साथ में
अच्छा,
भाई यहाँ कितनी
आए थे।
उसके बाद उसे
देर से यहाँ काम करता था?
अरे हमें 15-20 दिन हुए थे आए।
आए?
हाँ।
अभी 15-20 दिन हुए हैं गांव से आए?
हाँ, कंपाई, हाँ, रिपेयर किया, बस गाड़ी चला दी।
अच्छा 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 अच्छा। उससे पहले भी कभी आए कि 15-20?
नहीं, पहली बार आए थे बस।
पहली बार ही आए थे।
हाँ।
ਸੁਲਤਾਨਪੁਰ ਲੋਧੀ ਦੇ ਪਿੰਡ ਨਸੀਰੇਵਾਲ ਦੇ ਵਿੱਚ ਬੀਤੀ ਰਾਤ ਮਾਮੂਲੀ ਵਿਵਾਦ ਜੋ ਕਿ ਖੂਨੀ ਝੜਪ ਦੇ ਵਿੱਚ ਬਦਲ ਗਿਆ। ਦੱਸਿਆ ਜਾ ਰਿਹਾ ਕਿ ਇੱਥੇ ਹਰਪ੍ਰੀਤ ਸਿੰਘ ਜੋ ਕਿ ਆਪਣੀ ਬਰੀਜ਼ਾ ਗੱਡੀ ਲੈ ਕੇ ਕਿਸੇ ਕੰਮ ਤੇ ਜਾ ਰਿਹਾ ਸੀ, ਤਾਂ ਪਿੰਡ ਦੇ ਵਿੱਚ ਨਵੀਂ ਬਣੀ ਸੜਕ, ਜਿਸ ਸੜਕ ਤੇ ਉਸਨੇ ਆਪਣੀ ਗੱਡੀ ਉਤਾਰ ਦਿੱਤੀ, ਤਾਂ ਇਸੇ ਦੌਰਾਨ ਸਾਬਕਾ ਸਰਪੰਚ ਤੇ ਉਸਦੇ ਸਾਥੀਆਂ ਦੇ ਵੱਲੋਂ ਜਾਨਲੇਵਾ ਹਮਲਾ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਜਿਹੜਾ ਇਹ ਵਿਅਕਤੀ ਹੈ ਗੰਭੀਰ ਜ਼ਖਮੀ ਹੁੰਦਾ ਹੈ, ਜੋ ਕਿ ਸਿਵਲ ਹਸਪਤਾਲ ਲਿਆਂਦਾ ਗਿਆ ਤੇ ਉੱਥੇ ਇਸ ਦਾ ਇਲਾਜ ਕਰਵਾਇਆ ਗਿਆ। ਤਾਂ ਹਰਪ੍ਰੀਤ ਦੇ ਮੁਤਾਬਕ ਸਾਬਕਾ ਸਰਪੰਚ ਤੇ ਉਸਦੇ ਸਾਥੀਆਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਉਸਦੀ ਗੱਡੀ ਦੇ ਸ਼ੀਸ਼ੇ ਭੰਨੇ ਗਏ ਤੇ ਉਸ ਤੇ ਜਾਨਲੇਵਾ ਹਮਲਾ ਕੀਤਾ ਗਿਆ। ਤੇ ਉੱਥੇ ਹੀ ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਇਸ ਮਾਮਲੇ ਦੇ ਵਿੱਚ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਉਧਰ ਦੂਜੀ ਧਿਰ ਦੀ ਗੱਲ ਕਰੀਏ ਤਾਂ ਸਾਬਕਾ ਸਰਪੰਚ ਬਲਵੀਰ ਸਿੰਘ, ਜਿਸ ਦੇ ਵੱਲੋਂ ਆਪਣੇ ਤੇ ਆਪਣੇ ਸਾਥੀਆਂ ਤੇ ਲੱਗੇ ਇਲਜ਼ਾਮਾਂ ਨੂੰ ਬੇਬੁਨਿਆਦ ਤੇ ਝੂਠਾ ਦੱਸਿਆ ਗਿਆ। ਉਸ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਪਿੰਡ ਦੇ ਵਿੱਚ ਨਵੀਂ ਸੜਕ ਦਾ ਨਿਰਮਾਣ ਕਰਵਾਇਆ ਜਾ ਰਿਹਾ ਸੀ ਤੇ ਹਰਪ੍ਰੀਤ ਸਿੰਘ ਵਾਰ-ਵਾਰ ਆਪਣਾ ਮੋਟਰਸਾਈਕਲ ਲੈ ਕੇ ਉੱਥੋਂ ਲੰਘ ਰਿਹਾ ਸੀ, ਤਾਂ ਇਸੇ ਲਈ ਉਹਨਾਂ ਦੇ ਵੱਲੋਂ ਉੱਥੇ ਇੱਕ ਪ੍ਰਵਾਸੀ ਮਜ਼ਦੂਰ ਨੂੰ ਤਾਇਨਾਤ ਕਰ ਦਿੱਤਾ ਗਿਆ ਸੀ ਤਾਂ ਜੋ ਹਰਪ੍ਰੀਤ ਵਾਰ-ਵਾਰ ਉੱਥੇ ਗੱਡੀ ਲੈ ਕੇ ਨਾ ਆਵੇ, ਤੇ ਉਸ ਨੂੰ ਮਨਾ ਵੀ ਕੀਤਾ ਗਿਆ ਸੀ। ਪਰ ਉਹਨਾਂ ਦਾ ਕਹਿਣਾ ਹੈ ਕਿ ਹਰਪ੍ਰੀਤ ਫਿਰ ਗੱਡੀ ਲੈ ਕੇ ਉੱਥੇ ਆਇਆ ਤੇ ਇਸੇ ਦਰਮਿਆਨ ਹਰਪ੍ਰੀਤ ਦੇ ਵੱਲੋਂ ਮਜ਼ਦੂਰ ਦੀ ਕੁੱਟਮਾਰ ਕੀਤੀ ਗਈ, ਉਸ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਤੇ ਸਾਬਕਾ ਸਰਪੰਚ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਉਸ ਮਜ਼ਦੂਰ ਨੂੰ ਬਚਾਉਣ ਦੇ ਲਈ ਇਹ ਮਾਮਲਾ ਪੰਚਾਇਤ ਦੇ ਵਿੱਚ ਲਿਆਂਦਾ ਗਿਆ, ਪਰ ਉਸ ਦੀ ਕੁੱਟਮਾਰ ਬਿਲਕੁਲ ਵੀ ਨਹੀਂ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਜਿਹੜਾ ਉਕਤ ਮਜ਼ਦੂਰ ਹੈ ਉਹ ਜ਼ਖਮੀ ਹੋਇਆ, ਜੋ ਕਿ ਸਿਵਲ ਹਸਪਤਾਲ 'ਚ ਜ਼ੇਰੇ ਇਲਾਜ ਹੈ। ਤਾਂ ਉੱਧਰ ਹੀ ਦੋਨੇ ਧਿਰਾਂ ਇੱਕ ਦੂਜੇ ਤੇ ਇਲਜ਼ਾਮ ਲਾ ਰਹੀਆਂ ਨੇ ਤੇ ਪੁਲਿਸ ਤੋਂ ਇਨਸਾਫ ਦੀ ਮੰਗ ਕਰ ਰਹੀਆਂ ਨੇ।
ਇੰਦਰਜੀਤ ਕੌਰ।
ਕੀ ਘਟਨਾ ਹੋਈ ਤੁਹਾਡੇ ਲੜਕੇ ਨਾਲ?
ਲੜਕੇ ਨਾਲ ਜੀ ਪਹਿਲਾਂ ਵੀ ਇਹਨੇ ਸਰਪੰਚ ਨੇ ਇੱਕ ਵਾਰਦਾਤ ਪਹਿਲਾਂ ਕੀਤੀ ਆ, ਦੂਜੀ ਵਾਰਦਾਤ ਹੁਣ ਕੀਤੀ ਆ। ਸਿਰਫ ਇੱਕ ਲੰਘਣ ਦੇ ਰਸਤੇ ਦੇ ਉੱਤੇ ਮੋਟਰਸਾਈਕਲ ਲੈ ਕੇ ਲੰਘ ਗਿਆ। ਕਹਿੰਦਾ ਤੂੰ ਕਿਉਂ ਲੰਘਿਆ ਆ? ਇਹ ਕਹਿੰਦਾ ਮੈਂ ਤੈਨੂੰ ਰਸਤਾ ਬਣਵਾ ਦਿੰਦਾ ਆ, ਜਿਹੜਾ ਲੰਘ ਗਿਆ ਮੋਟਰਸਾਈਕਲ ਤੇ ਕਰਵਾ ਦਿੰਦਾ ਸਹੀ। ਤੇ ਕਹਿੰਦਾ ਨਹੀਂ, ਮੈਂ ਨਹੀਂ ਕਰਵਾਉਣਾ। ਫਿਰ ਇਹ ਗੱਡੀ ਲੈ ਕੇ ਆ ਗਿਆ ਤੇ ਅਸੀਂ ਘਰੋਂ ਬਾਹਰ ਚੱਲ ਜਾਂਦੇ ਆ। ਮੇਰੀ ਨੂੰਹ ਵੀ ਸੀਗੀ, ਇਹਨਾਂ ਦੋਨਾਂ ਨੂੰ ਪੈਂਦਾ ਸੀ, ਗਾਲਾਂ ਵਾਲਾਂ ਕੱਢਦਾ ਸੀ। ਤੇ ਇਹਨਾਂ ਨੇ ਗੱਡੀ ਲੈ ਕੇ ਘਰੋਂ ਬਾਹਰ ਨਿਕਲਣ ਲੱਗੇ ਆ ਤੇ ਇਹਨੇ ਗੱਡੀ ਲਿਆ ਕੇ ਗਾੜੀ ਤੇ ਘਰੇ ਬਾਅਦ ਚ ਫੋਨ ਕਰ ਦਿੱਤਾ ਵੀ ਆ ਜਾਓ, ਇਹ ਗੱਡੀ ਲੈ ਕੇ ਇੱਥੇ ਆ ਗਏ ਆ। ਤੇ ਗੱਡੀ ਰੋਕ ਦਿੱਤੀ, ਇਹਨੂੰ ਬੇਹੋਸ਼ ਕਰਕੇ ਸਿੱਟ ਗਏ।
ਕਿੰਨੇ ਬੰਦੇ ਸੀ ਉਹਨਾਂ ਨੇ ਤੁਹਾਡੇ ਲੜਕੇ ਦਾ?
ਇਹ ਤਿੰਨ ਚਾਰ। ਹਾਂਜੀ।
ਇਹਨਾਂ ਬਈ ਜਿੱਦਾਂ ਮੋਟਰਸਾਈਕਲ ਆਏ ਰਾਹ ਉੱਤੋਂ ਦੀ ਤੇ ਆਪਣੇ ਪਿੰਡ ਇਹਨਾਂ ਨੇ ਆਣ ਕੇ ਪਹਿਲਾਂ ਮੈਨੂੰ ਧਮਕੀ ਧਮਕੀ ਦਿੱਤੀ, ਉਸ ਤੋਂ ਬਾਅਦ ਲਲਕਾਰੇ ਮਾਰੇ ਤੇ ਜਾਨਲੇਵਾ ਹਮਲਾ ਕੀਤਾ ਮੇਰੇ ਤੇ ਇਹਨਾਂ ਨੇ।
ਕੌਣ ਕੌਣ ਬੰਦੇ ਸੀ ਇਹਨਾਂ ਨੇ ਹਮਲਾ ਕੀਤਾ?
ਸਰਪੰਚ ਬਲਵੀਰ ਸਿੰਘ, ਉਹਦਾ ਮੁੰਡਾ ਦੇ ਨਾਲ ਮਨਜੀਤ ਸਿੰਘ।
ਵਿਵਾਦ ਹੋਇਆ ਕਿਸ ਗੱਲ ਨੂੰ ਲੈ ਕੇ?
ਇਹ ਰਾਹ ਨੂੰ ਹੀ ਬਸ, ਨਾਲੇ ਬਹੁਤ ਜਾਤ ਨੂੰ ਪੁੱਠਾ ਬੋਲਦੇ।
ਨਵਾਂ ਰਾਹ ਬਣਾਇਆ?
ਹਾਂਜੀ ਹਾਂਜੀ।
ਤੁਸੀਂ ਉੱਥੋਂ ਨਿਕਲੇ?
ਹਾਂਜੀ।
ਸਰਪੰਚ ਨੇ ਕੀ ਕਿਹਾ ਤੁਹਾਨੂੰ?
ਸਰਪੰਚ ਨੇ ਜਾਤ ਨੂੰ ਗਲਤ ਬੋਲਿਆ, ਉਸ ਤੋਂ ਬਾਅਦ ਮਗਰੋਂ ਜਾਨਲੇਵਾ ਇਹਨਾਂ ਗੱਡੀ ਤੇ ਹਮਲਾ ਕਰਤਾ ਮੇਰੇ ਤੇ।
ਕੋਈ ਕੌਣ ਕੌਣ ਵਿਅਕਤੀ ਸੀ ਜਿਹਨੇ ਹਮਲਾ ਕੀਤਾ?
ਮਨਜੀਤ, ਸਰਪੰਚ ਦਾ ਮੁੰਡਾ ਸਰਪੰਚ।
ਉਹਨਾਂ ਕੋਲ ਕੋਈ ਹਥਿਆਰ ਸੀ?
ਹਾਂਜੀ, ਹਥਿਆਰ ਹੈਗੇ।
ਹੁਣ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਇਨਸਾਫ ਦਿੱਤਾ ਜਾਵੇ।
ਪਹਿਲਾਂ ਵੀ ਕੋਈ ਲੜਾਈ ਝਗੜਾ ਹੁੰਦਾ ਹੈ ਤੁਹਾਡਾ?
ਦੂਜੀ ਵਾਰ ਦੀ ਵਾਰਦਾਤ ਹੋਈ, ਦੂਜੀ ਵਾਰ ਵਾਰਦਾਤ ਹੋਈ।
ਪਹਿਲਾਂ ਕਿਸ ਗੱਲ ਨੂੰ ਲੈ ਕੇ ਵਿਵਾਦ ਹੋਇਆ?
ਪਹਿਲਾਂ ਮਾੜੀ ਜਿਹੀ ਗੱਲ ਹੋਈ ਉਦਾਂ ਵੈਸੇ ਹੀ ਕੇਸ ਨਾਲ ਤੋੜੇ ਤੋਂ ਇਹਨਾਂ ਨੇ ਮਾਰ ਦੇਣਾ।